ਮੇਰਾ ਛੋਟਾ ਵੀਰ, ਬੱਚਿਆਂ ਸਮਾਨ ਹੀ ਹੈ, ਮੇਰਾ ਬੇਟਾ ਪਿੱਛੇ ਖੜਾ ਮਹਿਤਾਬ ਖਹਿਰਾ, ਮੈਨੂੰ ਦਲਬੀਰ ਗੋਲਡੀ ਉਦਾਂ ਦਾ ਲੱਗਦਾ ਵਾ। ਔਰ ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਮੈਂ ਇਹਨੂੰ ਅਹ, ਦਲਬੀਰ ਵਿੱਚ ਮੈਂ ਖਹਿਰਾ ਦੇਖ ਰਿਹਾ ਵਾਂ, ਤੁਹਾਨੂੰ ਦੱਸ ਦਿੰਦਾ। ਬਿਲਕੁਲ ਇਸੇ ਤਰੀਕੇ ਨਾਲ ਮੈਂ ਸਿਮਰਤ ਨੂੰ ਪੁੱਛ ਰਿਹਾ ਸੀਗਾ ਇਹਨਾਂ ਦੀ ਏਜ ਕਿੰਨੀ, ਕਹਿੰਦੀ ਇਕਤਾਲੀ। ਮੈਨੂੰ ਯਾਦ ਹੈ ਉੱਨੀ ਸੌ ਸਤਾਨਵੇਂ ਵਿੱਚ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਤੇ ਅਠਾਈ ਹਜ਼ਾਰ ਵੋਟ ਤੇ ਮੈਂ ਹਾਰਿਆ। ਉਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਬੈਕ ਬ੍ਰੇਕਿੰਗ ਡਿਫੀਟ, ਲੱਕ ਤੋੜਵੀਂ ਹਾਰ ਸੀਗੀ। ਪਰ ਮੇਰੇ ਪਿਤਾ ਜੀ ਉਦੋਂ ਜੀਂਦੇ ਸੀਗੇ, ਸਰਦਾਰ ਸੁਖਜਿੰਦਰ ਸਿੰਘ, ਤੇ ਉਸ ਵਕਤ ਮੈਨੂੰ ਪੱਚੀ ਹਜ਼ਾਰ ਵੋਟ ਪਈ ਤੇ ਮੈਂ ਬੜਾ ਡਿਮੋਰਲਾਈਜ਼ ਜਿਹਾ ਸੀ, ਜਿੱਦਾਂ ਘਬਰਾ ਗਿਆ ਕਿ ਕੀ ਹੋਊਗਾ ਜ਼ਿੰਦਗੀ 'ਚ ਯਾਰ, ਇਦਾਂ ਹਨੇਰਾ ਜਿਹਾ ਦਿਸ ਰਿਹਾ ਸੀਗਾ। ਉਮਰ ਮੇਰੀ ਸੀਗੀ ਉਦੋਂ ਤਕਰੀਬਨ ਬੱਤੀ ਕੁ ਸਾਲ ਦੀ ਸੀਗੀ। ਤਾਂ ਮੇਰੇ ਪਿਤਾ ਜੀ ਨੇ ਸ਼ਾਮ ਨੂੰ ਮੈਨੂੰ ਬੁਲਾਇਆ, ਬਿਠਾਇਆ ਨਾਲ, ਕਹਿੰਦੇ, ਬੇਟੇ ਘਬਰਾਉਣਾ ਨਹੀਂਗਾ, ਤੂੰ ਇਹ ਮਤ ਸੋਚ ਕੇ ਅਠਾਈ ਹਜ਼ਾਰ ਵੋਟ ਤੇ ਹਾਰਿਆ, ਤੂੰ ਇਹ ਸੋਚ ਕੇ ਤੈਨੂੰ ਪੱਚੀ ਹਜ਼ਾਰ ਆਦਮੀ ਨੇ ਨਾਲ ਤੈਨੂੰ ਵੋਟ ਪਾਈ ਆ, ਤੂੰ ਉਹਨਾਂ ਦਾ ਹਮਦਰਦ ਬਣ ਕੇ ਪਹਿਲਾਂ ਅੱਗੇ ਕਦਮ ਪੁੱਟਣਾ ਵਾ। ਇਹ ਮੇਰੇ ਲਈ ਨਸੀਹਤ ਸੀਗੀ। ਔਰ ਇਸੇ ਤਰ੍ਹਾਂ ਹੀ ਮੈਂ ਗੋਲਡੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਇਹ ਜਜ਼ਬਾਤੀ ਨਾ, ਮੈਂ ਵੀ ਜਜ਼ਬਾਤੀ ਹਾਂ। ਹੁਣ ਜਜ਼ਬਾਤੀਆਂ ਦਾ ਸਫ਼ਰ ਥੋੜਾ ਲੰਬਾ ਹੋਣਾ ਵਾ, ਇਹ ਧਿਆਨ ਨਾਲ ਚੱਲਣਾ ਪੈਣਾ ਵਾ। ਜੇ ਤਾਂ ਆਪਾਂ ਦਿਮਾਗ ਨਾਲ ਚੱਲਾਂਗੇ, ਸ਼ਾਰਟਕਟ ਬਹੁਤ ਨੇ, ਪੈਸੇ ਕਮਾਉਣੇ ਨੇ, ਮਿਨਿਸਟਰ ਬਣਨਾ ਵਾ, ਰੁਤਬੇ ਲੈਣੇ ਨੇ, ਉਹ ਉਹ ਬਹੁਤਾ ਔਖਾ ਕੰਮ ਨਹੀਂਗਾ। ਖੁਸ਼ਾਮਦ ਕਰੋ। ਮੈਂ ਬਹੁਤ ਚੰਗੇ ਚੰਗੇ ਲੀਡਰ ਬੈਠੇ ਦੇਖੇ ਨੇ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਦੀ ਆਪਣੀ ਉਮਰ ਜ਼ਿਆਦਾ ਛੋਟੀ ਵਾਲੇ ਦੇ ਜਾ ਕੇ ਗੋਡੀ ਹੱਥ ਲਾਉਂਦੇ ਲੰਮੇ ਪੈਂਦੇ ਦੇਖੇ ਹੋਏ ਨੇ। ਲੇਕਿਨ ਉਹਦੇ 'ਚ ਫਿਰ ਤੁਹਾਡੀ ਸੈਲਫ ਰਿਸਪੈਕਟ ਗਵਾਚ ਜਾਂਦੀ ਆ, ਤੁਸੀਂ ਆਪਣੇ ਆਪ ਦੇ ਅੰਦਰ ਸ਼ਰਮਿੰਦੇ ਰਹਿੰਦੇ ਹੋ। ਸੋ ਆ ਜਿਹੜਾ ਮੇਰਾ ਹੁਣ ਇਹ ਅੱਠਵੀਂ ਇਲੈਕਸ਼ਨ ਹੈ ਮੇਰੀ, ਤੇ ਅੱਠਵੀਂ ਇਲੈਕਸ਼ਨ ਆਲਮੋਸਟ ਤਿੰਨ ਦਹਾਕਿਆਂ ਦੇ ਵਿੱਚ ਸਫ਼ਰ ਬਹੁਤ ਲੰਬਾ ਸੀਗਾ। ਸਤਾਰਾਂ ਪਰਚੇ ਦਰਜ ਹੋਏ ਮੇਰੇ, ਜਿਹੜੇ ਆ ਇਹਨਾਂ ਨੇ ਪੰਜ ਤਾਂ ਇਹਨਾਂ ਨੇ ਕੀਤੇ, ਬਾਰਾਂ ਪਹਿਲਾਂ ਹੋਏ ਸੀਗੇ। ਲੇਕਿਨ ਲੜਦੇ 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 ਇਹ ਹੋਇਆ ਕਿ ਮੇਰੀ ਜ਼ਿੰਦਗੀ 'ਚ ਮੇਰੇ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੇ ਮੇਰਾ ਸਤਿਕਾਰ ਬਹੁਤ ਕੀਤਾ। ਮੇਰੇ ਕੋਲ ਦੌਲਤ ਹੈ ਨਹੀਂਗੀ। ਪ੍ਰਧਾਨ ਜੀ ਮੈਨੂੰ ਪੁੱਛ ਰਹੇ ਸੀ ਕਿ ਤੁਹਾਨੂੰ ਪਾਰਟੀ ਮਦਦ ਕਰੇ ਨਾ ਕਰੇ, ਮੈਂ ਕਿਹਾ ਜੀ ਮੇਰੇ ਕੋਲ ਕੋਈ ਪੈਸਾ ਨਹੀਂਗਾ। ਅੱਜ ਮੈਂ ਤੁਹਾਡੇ ਅੰਦਰ ਖੜਾ ਵਾਂ, ਆਫ ਕੋਰਸ ਜਿੰਨਾ ਵਾਹਿਗੁਰੂ ਨੇ ਦਿੱਤਾ ਚੰਗੀ ਜ਼ਿੰਦਗੀ ਜੀਣ ਵਾਸਤੇ, ਲੇਕਿਨ ਉਡਾਉਣ ਵਾਸਤੇ ਨਹੀਂਗਾ, ਪਰ ਇੱਜ਼ਤ ਬਹੁਤ ਹੈ। ਔਰ ਮੈਂ ਜਦੋਂ ਭੁਲੱਥ ਇਲੈਕਸ਼ਨਾਂ ਲੜੀਆਂ, ਜਿੰਨੀਆਂ ਬੀਬੀ ਜਗੀਰ ਕੌਰ ਕੋਈ ਛੋਟੀ ਮੋਟੀ ਕੈਂਡੀਡੇਟ ਨਹੀਂ ਹੈ, ਉਹਨਾਂ ਦਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਪ੍ਰਾਈਵੇਟ, ਉਹਨਾਂ ਦੇ ਆਪਣੀ ਗੋਲਕ ਹੈ, ਉਹਨਾਂ ਨੂੰ ਲੱਖਾਂ ਰੁਪਏ ਚੜਾਵਾ ਚੜਦਾ ਰਿਹਾ ਉਦੋਂ, ਹੁਣ ਤਾਂ ਚਲੋ ਘਟਿਆ ਹੋਊਗਾ। ਲੇਕਿਨ ਮੈਂ ਉਹਨਾਂ ਨਾਲ ਲੜਿਆ। ਕਿਹਨਾਂ ਨੇ ਇਲੈਕਸ਼ਨ ਲੜੀ ਆ? ਤੁਹਾਡੇ ਵਰਗੇ ਸਤਿਕਾਰਯੋਗ ਵਰਕਰਾਂ ਨੇ ਇਲੈਕਸ਼ਨ ਲੜੀ ਮੇਰੀ। ਮੈਂ ਆਪਣੀ ਇਲੈਕਸ਼ਨ ਕਦੀ ਨਹੀਂ ਲੜੀ ਹੈਗੀ। ਸੋ ਇਸ ਕਰਕੇ ਇਹ ਮੇਰੀ ਕਮਾਈ ਆ ਔਰ ਮੈਂ ਆਪਣੇ ਆਪ ਨੂੰ ਇਹਦੇ 'ਚ ਦੇਖ ਰਿਹਾ ਵਾਂ। ਤੇ ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ ਪ੍ਰਧਾਨ ਜੀ ਬੈਠੇ ਨੇ, ਦੋ ਹਜ਼ਾਰ ਸਤਾਈ 'ਚ ਆਪਣੀ ਗਵਰਨਮੈਂਟ ਬਣੂਗੀ, ਇਹਦੇ ਝੰਡੀ ਲਾ ਕੇ ਜਾਵਾਂਗੇ ਇੱਥੋਂ। ਮੇਰਾ ਵਾਅਦਾ ਤੁਹਾਡੇ ਨਾਲ, ਮੇਰੇ ਲੱਗੇ ਨਾ ਲੱਗੇ, ਮੇਰੇ ਲੱਗੇ ਨਾ ਲੱਗੇ।
ਮੇਰੇ ਲੱਗੇ ਨਾ ਲੱਗੇ, ਕਿਉਂਕਿ ਇਹ ਡਿਜ਼ਰਵਿੰਗ ਆ। ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਆ, ਇਹ ਐਜੂਕੇਟਿਡ ਆ। ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ, ਮੈਨੂੰ ਦੱਸੋ, ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ? ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ, ਮੈਂ ਇਹਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ। ਔਰ ਜਿਹੜੀ ਸਾਡੀ ਅਹ, ਸਿਮਰਤ ਹੈ, ਇਹਨੇ ਕਿਹਾ ਕਿ ਮੈਂ ਇਮਾਨਦਾਰੀ, ਮੈਨੂੰ ਮੈਨੂੰ ਪੂਰਨ ਭਰੋਸਾ, ਮੈਂ ਹ- ਮੈਂ ਸਭ ਬੰਦਿਆਂ ਤੇ ਯਕੀਨ ਕਰ ਲਾਂ, ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ, ਉਦੋਂ ਤੱਕ ਮੈਂ ਯਕੀਨ ਹੀ ਕਰੀ ਜਾਣਾ ਸਭ ਦੇ ਉੱਤੇ।